ਅੱਜ ਗੱਲ ਕਰਾਂਗੇ ਇੱਕ ਐਸੀ ਮੁਸਲਿਮ ਬੀਬੀ ਦੀ ਜੋ guru gobind singh ji ਦੇ ਸ਼ਹੀਦ ਹੋਏ ਸਿੱਖ ਦੀ ਕੁਆਰੀ ਵਿਧਵਾ ਬਣੀ ਰਹੀ 100 ਸਾਲ। sarsa ਨਦੀ ਤੇ ਜਦੋਂ guru gobind singh ji ਦਾ ਪਰਿਵਾਰ ਤਿੰਨ ਹਿੱਸਿਆਂ 'ਚ ਵੰਡਿਆ ਗਿਆ, ਆਪਾਂ ਸੁਣਦੇ ਹਾਂ ਉਦੋਂ ਬਾਅਦ ਸਿੱਧਾ ਜ਼ਿਕਰ ਆਉਂਦਾ ਚਮਕੌਰ ਸਾਹਿਬ ਦਾ। ਪਰ ਕਹਿਰ ਦੀ ਉਸ ਰਾਤ ਨੂੰ guru gobind singh ji ਸਭ ਤੋਂ ਪਹਿਲਾਂ ਕਿੱਥੇ ਰੁਕੇ? ਇੱਕ ਮੁਸਲਮਾਨ ਦੀ ਹਵੇਲੀ 'ਚ ਕਿਉਂ ਰੁਕੇ guru gobind singh ji? Guru gobind singh ji ਦਾ ਉਸ ਫੌਜ ਦਾ ਸੈਨਾਪਤੀ ਜੋ ਲਹੂ ਲੁਹਾਨ ਹੋ ਗਿਆ ਸੀ, ਉਹਦਾ ਸਿਰ ਆਪਣੀ ਗੋਦੀ 'ਚ ਕਈ ਘੰਟੇ ਰੱਖ ਕੇ ਬੈਠੇ ਰਹੇ guru gobind singh ji. ਤੇ sahibzada ajit singh ji ਨੂੰ ਦੁਬਾਰਾ ਵਾਪਸ ਜੰਗ ਦੇ ਮੈਦਾਨ 'ਚ ਕਿਉਂ ਭੇਜਿਆ ਸੀ guru gobind singh ji ਨੇ? ਅੱਜ ਆਪਾਂ ਗੱਲ ਕਰਾਂਗੇ sarsa ਨਦੀ ਦੇ ਵਿਛੋੜੇ ਤੋਂ ਬਾਅਦ ਉਸ ਰਾਤ ਦੀ, ਜਦੋਂ ਚੱਪੇ ਚੱਪੇ ਤੇ ਮੁਗਲ ਫੌਜ guru gobind singh ji ਤੇ ਸਿੱਖਾਂ ਨੂੰ ਲੱਭ ਰਹੀ ਸੀ, ਉਸ ਟਾਈਮ ਤੇ ਕਿੱਥੇ ਸੀਗੇ guru gobind singh? ਹੁਣ ਗੱਲ ਸ਼ੁਰੂ ਕਰਦੇ ਹਾਂ। ਜਦੋਂ guru gobind singh ji ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਤਾਂ ਥੋੜ੍ਹੇ ਟਾਈਮ ਬਾਅਦ ਹੀ ਮੁਗਲਾਂ ਨੇ ਆਪਣੀਆਂ ਸੌਹਾਂ ਤੋੜ ਕੇ ਹਜ਼ਾਰਾਂ ਦੀ ਫੌਜ guru gobind singh ji ਦਾ ਪਿੱਛਾ ਕਰਨ ਲੱਗ ਗਈ। Guru gobind singh ji ਨੇ ਉੱਥੇ ਆਪਣੀ ਫੌਜ ਦੀ ਟੁਕੜੀ ਨੂੰ ਤਿੰਨ ਹਿੱਸਿਆਂ 'ਚ ਵੰਡਤਾ। ਬੀਬੀ ਭਿੱਖਾਂ ਤੇ ਭਾਈ ਜੀਵਨ ਸਿੰਘ ਜੀ ਨੂੰ 100 ਸਿੰਘਾਂ ਦਾ ਜਥਾ ਦੇ ਕੇ ਇੱਕ ਸਾਈਡ ਭੇਜਤਾ, bhai bachitar singh ji ਨੂੰ 50 ਸਿੱਖਾਂ ਦਾ ਜਥਾ ਦੇ ਕੇ ਇੱਕ ਸਾਈਡ ਭੇਜਤਾ ਤੇ ਭਾਈ ਉਦੇ ਸਿੰਘ ਨੂੰ 50 ਸਿੱਖਾਂ ਦਾ ਜਥਾ ਦੇ ਕੇ ਇੱਕ ਸਾਈਡ ਭੇਜਤਾ ਕਿ ਇਹ ਮੁਗਲ ਫੌਜ ਨੂੰ ਰੋਕਣਗੇ ਤੇ ਅਸੀਂ sarsa ਨਦੀ ਪਾਰ ਕਰਾਂਗੇ। bhai bachitar singh ਹੁਣ ਕੌਣ ਨੇ? bhai bachitar singh ਭਾਈ ਮਨੀ ਸਿੰਘ ਜੀ ਦੇ ਸਪੁੱਤਰ ਨੇ ਤੇ guru gobind singh ji ਦੇ ਸੈਨਾਪਤੀ ਨੇ। bhai bachitar singh ਉਹੀ ਆ ਜਦੋਂ ਇੱਕ ਵਾਰ ਰਾਜਾ ਕੇਸਰੀ ਚੰਦ ਨੇ, ਜਿਹੜਾ ਪਹਾੜੀ ਰਾਜਾ ਸੀਗਾ, ਉਹਨੇ ਅਨੰਦਪੁਰ ਦੇ ਕਿਲ੍ਹੇ ਤੇ ਹਮਲਾ ਕੀਤਾ ਸੀਗਾ। ਹੁਣ ਅਨੰਦਪੁਰ ਦਾ ਜਿਹੜਾ ਕਿਲ੍ਹਾ ਸੀ, ਲੋਹਗੜ੍ਹ ਦਾ ਕਿਲ੍ਹਾ, ਉਹਦੇ ਦਰਵਾਜ਼ੇ ਵੀ ਬਹੁਤ ਮਜ਼ਬੂਤ ਸੀ, ਕਿਲ੍ਹਾ ਵੀ ਬਹੁਤ ਮਜ਼ਬੂਤ ਸੀ। ਦਰਵਾਜ਼ੇ ਤਾਂ ਉਹ ਤੋੜ ਨਹੀਂ ਸਕਦੇ ਸੀ। ਫਿਰ ਉਹਨੇ ਕੀ ਕੀਤਾ ਸੀ ਪਹਾੜੀ ਰਾਜੇ ਨੇ, ਇੱਕ ਹਾਥੀ ਨੂੰ ਸ਼ਰਾਬ ਪਿਆਤੀ ਬਹੁਤ ਸਾਰੀ, ਵੀ ਇਹ ਪਾਗਲ ਹੋ ਜਾਊ, ਹਾਥੀ ਦੇ ਜਾ ਕੇ ਟੱਕਰਾਂ ਮਾਰੂਗਾ ਕਿਲ੍ਹੇ ਦੇ ਦਰਵਾਜ਼ਿਆਂ 'ਚ ਤੇ ਦਰਵਾਜ਼ੇ ਟੁੱਟ ਜਾਣਗੇ। ਹਾਥੀ ਵੀ ਇੰਨਾ ਵੱਡਾ ਹਾਥੀ ਤੇ ਪੂਰਾ ਉਹਦਾ ਸਰੀਰ ਲੋਹੇ ਦੀ ਸੰਜੋਅ ਨਾਲ ਢਕਿਆ ਹੋਇਆ, ਉਹਦੇ ਮੱਥੇ ਤੇ ਇੱਕ ਲੋਹੇ ਦਾ ਤਵਾ ਲੱਗਿਆ ਹੋਇਆ ਤੇ ਉਹਦੇ ਸੁੰਡ ਤੇ ਨੋਕੀਲੀਆਂ, ਮਤਲਬ ਜਿਵੇਂ ਮੇਖਾਂ ਹੁੰਦੀਆਂ ਨੇ, ਉਹ ਜੜੀਆਂ ਹੋਈਆਂ ਪੂਰੀਆਂ। ਹਾਥੀ ਭੱਜਿਆ ਆ ਰਿਹਾ ਹੈ। ਹਾਥੀ ਇਹੋ ਜਿਹਾ ਸੀਗਾ ਵੀ ਜੇ ਉਹ ਇੱਕ ਸੁੰਡ ਮਾਰੇ ਤਾਂ 10-10 ਬੰਦਿਆਂ ਨੂੰ ਚੱਕ ਕੇ ਪਰਾਂ ਮਾਰੇ। bhai bachitar singh ji ਫਿਰ ਉੱਥੇ guru gobind singh ji ਦਾ ਥਾਪੜਾ ਲੈ ਕੇ ਜਾਂਦੇ ਨੇ ਤੇ ਇੱਕੋ ਹੀ ਨਾਗਨੀ ਵਰਸ਼ਾ ਹਾਥੀ ਦੇ ਮੱਥੇ 'ਚ ਮਾਰਦੇ ਨੇ ਤੇ ਉਹ ਲੋਹੇ ਦੇ ਤਵੇ ਨੂੰ ਚੀਰਦਾ ਹੋਇਆ ਸਿੱਧਾ ਮੱਥੇ 'ਚ ਖੁੱਭ ਜਾਂਦਾ।
ਹਾਥੀ ਉੱਥੋਂ ਵਾਪਸ ਭੱਜ ਜਾਂਦਾ ਤੇ ਆਪਦੀਆਂ ਫੌਜਾਂ ਨੂੰ ਹੀ ਦਰੜ ਦਿੰਦਾ। ਇਹ ਸੀਗੇ ਭਾਈ ਬਚਿੱਤਰ ਸਿੰਘ ਜੀ। Guru Gobind Singh ji ਨਾਲ ਬਹੁਤ ਜ਼ਿਆਦਾ ਪਿਆਰ ਸੀਗਾ ਤੇ Guru Gobind Singh ji ਦੀ ਫੌਜ ਦੇ ਸੈਨਾਪਤੀ ਸੀਗੇ। ਭਾਈ ਮਨੀ ਸਿੰਘ ਜੀ ਦੇ 5 ਪੁੱਤਰ ਸੀਗੇ ਜਿਹੜੇ ਉਹਨਾਂ ਨੇ Guru Gobind Singh ji ਨੂੰ ਭੇਂਟ ਕਰ ਦਿੱਤੇ ਸੀਗੇ। ਉਹਨਾਂ ਚੋਂ ਇੱਕ ਸੀਗੇ ਭਾਈ ਬਚਿੱਤਰ ਸਿੰਘ ਜੀ ਤੇ ਦੂਸਰੇ ਸੀਗੇ ਭਾਈ ਉਦੇ ਸਿੰਘ ਜੀ, ਜਿਨ੍ਹਾਂ ਨੂੰ ਦੂਸਰੀ ਸਾਈਡ ਭੇਜਿਆ ਸੀਗਾ। ਬੀਬੀ ਭਿੱਖਾਂ ਜਿਹੜੇ ਤੀਸਰੀ ਸਾਈਡ ਭੇਜੇ ਸੀ ਜਥੇ 'ਚ ਮੁਗਲਾਂ ਨੂੰ ਰੋਕਣ ਲਈ। ਬੀਬੀ ਭਿੱਖਾਂ ਸਿੱਖ ਕੌਮ ਦੀ ਪਹਿਲੀ ਸ਼ਹੀਦ ਹੋਈ ਆ। ਸਿੱਖ ਕੌਮ 'ਚ ਆਪਾਂ ਜੇ ਭਾਈਆਂ ਦੀ ਗੱਲ ਕਰੀਏ, ਸਿੰਘਾਂ ਦੀ ਗੱਲ ਕਰੀਏ ਤਾਂ ਜਿਹੜੇ ਆਪਾਂ ਨੂੰ ਯਾਦ ਆਉਂਦੇ ਨੇ, ਪਰ ਇਹ ਚੀਜ਼ ਬਹੁਤ ਘੱਟ ਲੋਕਾਂ ਨੂੰ ਪਤਾ ਕਿ ਸਿੱਖ ਕੌਮ ਦੀ ਪਹਿਲੀ ਸ਼ਹੀਦ ਬੀਬੀ ਕੌਣ ਸੀ। ਉਹ ਸੀਗੀ ਬੀਬੀ ਭਿੱਖਾਂ, ਝੱਖੀਆਂ ਪਿੰਡ ਦੀ ਜੂਹ ਤੇ sarsa ਨਦੀ ਦੇ ਕੋਲ ਮੁਗਲਾਂ ਨਾਲ ਇੱਕ ਝੜਪ ਹੋਈ ਸੀ, ਯੁੱਧ ਹੋਇਆ ਸੀ, ਉਸ 'ਚ ਸ਼ਹੀਦ ਹੋਏ ਸੀਗੇ ਬੀਬੀ ਭਿੱਖਾਂ। ਇਹਨਾਂ ਤੇ ਅਸੀਂ ਇੱਕ ਅਲੱਗ ਤੋਂ ਵੀਡੀਓ ਬਣਾਈ ਹੋਈ ਆ, ਉਹ ਤੁਸੀਂ ਦੇਖ ਸਕਦੇ ਹੋ। Guru Gobind Singh ji sarsa ਨਦੀ ਤੇ ਪਹੁੰਚਣ ਤੋਂ ਪਹਿਲਾਂ ਇੱਕ ਪਿੰਡ ਆ ਮਲਕਪੁਰ। ਮਲਕਪੁਰ ਦੇ ਰੰਗੜ Guru Gobind Singh ji ਦਾ ਰਾਹ ਰੋਕ ਲੈਂਦੇ ਨੇ ਕਿ ਅਸੀਂ ਨਹੀਂ ਤੁਹਾਨੂੰ ਜਾਣ ਦਿੰਦੇ। ਉੱਥੇ ਫਿਰ ਭਾਈ ਬਚਿੱਤਰ ਸਿੰਘ ਜੀ ਉਹ ਰੰਗੜਾਂ ਨਾਲ ਲੜਦੇ ਨੇ ਤੇ Guru Gobind Singh ji ਉੱਥੋਂ sarsa ਨਦੀ ਵੱਲ ਨੂੰ ਚਲੇ ਜਾਂਦੇ ਨੇ। sarsa ਨਦੀ 'ਚ ਫਿਰ ਹੜ੍ਹ ਆ ਜਾਂਦਾ ਤੇ ਉੱਥੇ Guru Gobind Singh ji ਦਾ ਪਰਿਵਾਰ ਤਿੰਨ ਹਿੱਸਿਆਂ 'ਚ ਵੰਡਿਆ ਜਾਂਦਾ। ਭਾਈ ਮਨੀ ਸਿੰਘ ਜੀ ਦੇ ਨਾਲ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰੀ ਜੀ, ਮਾਤਾ ਗੁਜਰੀ ਜੀ ਦੇ ਨਾਲ ਛੋਟੇ ਸਾਹਿਬਜ਼ਾਦੇ ਤੇ ਗੰਗੂ, ਤੇ Guru Gobind Singh ji ਦੇ ਨਾਲ ਵੱਡੇ ਸਾਹਿਬਜ਼ਾਦੇ ਤੇ 40 ਸਿੱਖ ਹੁੰਦੇ ਨੇ। Guru Gobind Singh ji ਆਪਣੇ 40 ਸਿੱਖਾਂ ਤੇ ਵੱਡੇ ਸਾਹਿਬਜ਼ਾਦਿਆਂ ਨਾਲ ਉਸ ਰਾਤ ਨੂੰ ਕਿੱਥੇ ਜਾਂਦੇ ਨੇ? ਇੱਕ ਪਿੰਡ ਆ kotla nihang khan, ਉੱਥੇ ਇੱਕ ਮੁਸਲਿਮ ਰਹਿੰਦਾ ਸੀਗਾ, ਉਹਦਾ ਨਾਮ ਸੀਗਾ ਨਿਹੰਗ ਖਾਂ। ਉਹਦੀ ਹਵੇਲੀ 'ਚ ਜਾ ਕੇ ਰਾਤ ਨੂੰ Guru Gobind Singh ji ਰੁਕਦੇ ਨੇ। ਹੁਣ ਇੱਥੇ ਇੱਕ ਸਵਾਲ ਪੈਦਾ ਹੁੰਦਾ ਕਿ ਮੁਗਲਾਂ ਦੀ ਫੌਜ ਲੱਗੀ ਹੋਈ ਸੀ Guru Gobind Singh ji ਦੇ ਮਗਰ ਤੇ ਕਈ ਪਿੰਡ ਦੇ ਰੰਗੜਾਂ ਨੇ Guru Gobind Singh ji ਦਾ ਰਾਹ ਰੋਕਿਆ, ਤੇ Guru Gobind Singh ji ਫਿਰ ਇੱਕ ਮੁਸਲਮਾਨ ਦੀ ਹਵੇਲੀ 'ਚ ਹੀ ਕਿਉਂ ਜਾਂਦੇ ਨੇ? ਇਹਦਾ ਵੀ ਇੱਕ ਆਪਣਾ ਇਤਿਹਾਸ ਆ। ਜਿਹੜਾ ਨਿਹੰਗ ਖਾਂ ਸੀ ਉਹ ਬਹੁਤ ਤਕੜਾ ਮੁਸਲਮਾਨ ਸੀ, ਉਹ ਬਹੁਤ ਤਕੜਾ ਬੰਦਾ ਸੀਗਾ। ਨੇੜਲੇ 48 ਪਿੰਡਾਂ ਦਾ ਮਾਲਕ ਸੀਗਾ ਨਿਹੰਗ ਖਾਨ। ਹੁਣ ਨਿਹੰਗ ਖਾਨ ਦਾ ਇੱਕ ਆਪਣਾ ਇਤਿਹਾਸ ਆ, ਉਹ ਸਿੱਖ ਧਰਮ ਨਾਲ ਨੇੜਿਓਂ ਜੁੜਿਆ ਹੋਇਆ ਸੀਗਾ। ਕੌਣ ਆ ਇਹ ਨਿਹੰਗ ਖਾਨ? ਕੀ ਇਹਦਾ ਗੁਰੂ ਸਾਹਿਬਾਨਾਂ ਨਾਲ ਰਿਸ਼ਤਾ ਹੈ? ਕਿਉਂ Guru Gobind Singh ji ਐਡਾ ਵੱਡਾ ਯਕੀਨ ਕਰਦੇ ਨੇ ਉਹਦੇ ਕਿ ਇਹੋ ਜਿਹੀ ਔਖੀ ਘੜੀ 'ਚ ਉਹਦਾ ਘਰ ਹੀ ਚੁਣਿਆ ਜਾਂਦਾ ਹੈ ਕਿ ਉੱਥੇ ਜਾ ਕੇ ਅਸੀਂ ਰੁਕਾਂਗੇ। ਨਿਹੰਗ ਖਾਨ ਦਾ ਜਿਹੜਾ ਦਾਦਾ ਸੀਗਾ ਉਹਦਾ ਨਾਮ ਸੀਗਾ ਸਮਸ ਖਾਨ।
ਉਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਟਾਈਮ ਤੇ ਸੀਗਾ। ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਘੋੜੇ ਦੇ ਕੇ ਆਉਂਦੇ ਸੀ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਦੋਂ ਕਿਹਾ ਸੀਗਾ ਕਿ ਮੈਂ ਆਪਣੀ ਫੌਜ ਤਿਆਰ ਕਰਨ ਲੱਗਿਆ, ਮੈਨੂੰ ਪੈਸਿਆਂ ਦੀ ਲੋੜ ਨਹੀਂ ਹੈ, ਮੈਨੂੰ ਆਪਣੀ ਜਵਾਨੀ ਦਿਓ, ਮੇਰੇ ਵਾਸਤੇ ਘੋੜੇ ਲੈ ਕੇ ਆਓ, ਤਾਂ ਸਮਸ ਖਾਨ ਹੋਣੀ ਉਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜਾ ਕੇ ਘੋੜੇ ਦੇ ਕੇ ਆਉਂਦੇ ਸੀ। ਉੱਥੋਂ ਇਹਨਾਂ ਦਾ ਸਿੱਖ ਗੁਰੂਆਂ ਨਾਲ ਫਿਰ ਪਿਆਰ ਪੈ ਗਿਆ ਹੈ ਪਰਿਵਾਰ ਦਾ। ਉਸ ਤੋਂ ਬਾਅਦ ਫਿਰ ਸਮਸ ਖਾਨ ਦਾ ਪੁੱਤ ਹੋਇਆ ਨੌਰੰਗ ਖਾਨ। ਨੌਰੰਗ ਖਾਨ ਦਾ ਫਿਰ ਪੁੱਤ ਸੀਗਾ ਅੱਗੇ ਨਿਹੰਗ ਖਾਨ। ਇੱਥੋਂ ਤੱਕ ਸੀਗਾ ਇਹਨਾਂ ਦਾ ਪਿਆਰ ਕਿ ਜਿਹੜਾ ਨੌਰੰਗ ਖਾਨ ਸੀਗਾ ਉਹਦੀ ਕੋਈ ਔਲਾਦ ਨਹੀਂ ਸੀ ਹੋ ਰਹੀ। ਉਹ ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਕੋਲ ਜਾਂਦਾ ਹੈ ਕਿ ਤੁਸੀਂ ਮੇਰੇ ਤੇ ਕਿਰਪਾ ਕਰੋ, ਮੇਰੇ ਘਰੇ ਕੋਈ ਵੀ ਬੱਚਾ ਨਹੀਂ ਹੈਗਾ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਚਨਾਂ ਨਾਲ ਫਿਰ ਨੌਰੰਗ ਖਾਨ ਦੇ ਘਰੇ ਬੱਚਾ ਪੈਦਾ ਹੋਇਆ ਤੇ ਉਹ ਕੀਰਤਪੁਰ ਲੈ ਕੇ ਗਿਆ। ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਹੀ ਉਸ ਬੱਚੇ ਦਾ ਨਾਮ ਫਿਰ ਨਿਹੰਗ ਖਾਨ ਰੱਖਿਆ। ਇੰਨਾ ਜ਼ਿਆਦਾ ਪਿਆਰ ਸੀਗਾ ਇਸ ਪਰਿਵਾਰ ਦਾ ਸਿੱਖ ਗੁਰੂਆਂ ਨਾਲ। ਉਸ ਤੋਂ ਬਾਅਦ ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਇਹਨਾਂ ਦੇ ਘਰੇ ਆਉਣਾ ਜਾਣਾ ਸਟਾਰਟ ਕਰ ਦਿੱਤਾ। ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਲੈ ਕੇ guru gobind singh ji ਤੱਕ ਪੰਜ ਗੁਰੂ ਸਾਹਿਬਾਨ ਇਹਨਾਂ ਦੀ ਹਵੇਲੀ 'ਚ ਆਉਂਦੇ ਜਾਂਦੇ ਰਹੇ ਨੇ। ਹੁਣ ਆਪਾਂ ਆ ਜਾਂਦੇ ਹਾਂ ਵਾਪਸ ਉਸੇ ਰਾਤ ਤੇ। sarsa ਨਦੀ ਤੋਂ guru gobind singh ji ਆਪਣੇ ਵੱਡੇ ਸਾਹਿਬਜ਼ਾਦਿਆਂ ਤੇ 40 ਸਿੱਖਾਂ ਨਾਲ ਜਾ ਰਹੇ ਨੇ ਨਿਹੰਗ ਖਾਨ ਦੇ ਪਿੰਡ ਉਹਦੀ ਹਵੇਲੀ ਵੱਲ ਨੂੰ। ਕਿਹੋ ਜਿਹਾ ਮਾਹੌਲ ਹੋਊਗਾ ਉਦੋਂ? ਮਹਿਲਾਂ 'ਚ ਰਹਿਣ ਵਾਲੇ guru gobind singh ji ਦੇ ਲਾਲ ਅੱਜ ਕੱਚਿਆਂ ਰਾਹਾਂ ਤੇ ਤੁਰੇ ਜਾ ਰਹੇ ਨੇ। ਪੂਰਾ ਅਨੰਦਪੁਰ ਜਿਨ੍ਹਾਂ ਦਾ ਘਰ ਸੀਗਾ, ਅੱਜ ਉਹਨਾਂ ਦਾ ਕੋਈ ਘਰ ਟਿਕਾਣਾ ਹੀ ਨਹੀਂ ਹੈ। ਕੁਛ ਪਤਾ ਨਹੀਂ ਹੈ ਇੱਥੋਂ ਕਿੱਧਰ ਜਾਵਾਂਗੇ, ਕਿੰਨਾ ਟਾਈਮ ਰਵਾਂਗੇ, ਅੱਗੇ ਕਿੱਥੇ ਜਾਣਾ ਹੈ। ਪਹੁੰਚ ਜਾਂਦੇ ਨੇ guru gobind singh ji Nihang Khan ਦੀ ਹਵੇਲੀ 'ਚ। ਹੁਣ ਨਿਹੰਗ ਖਾਨ ਦੇ ਪਰਿਵਾਰ 'ਚ ਕੌਣ ਕੌਣ ਹੈ? ਨਿਹੰਗ ਖਾਨ ਦੀ ਘਰ ਵਾਲੀ ਹੈ ਜਿਹਦਾ ਨਾਮ ਬੀਬੀ ਜੈਨਾ ਹੈ। ਨਿਹੰਗ ਖਾਨ ਦਾ ਇੱਕ ਮੁੰਡਾ ਹੈ ਆਲਮ ਖਾਨ। ਨਿਹੰਗ ਖਾਨ ਦੀ ਇੱਕ ਜਵਾਨ ਧੀ ਹੈ ਜਿਹਦਾ ਨਾਮ ਮੁਮਤਾਜ ਹੈ। guru gobind singh ji ਫਿਰ ਉਹਦੀ ਹਵੇਲੀ 'ਚ ਰੁਕਦੇ ਨੇ, ਸਾਹਿਬਜ਼ਾਦੇ ਵੀ ਨਾਲ ਨੇ ਤੇ 40 ਸਿੱਖ ਵੀ ਨਾਲ ਨੇ। ਹੁਣ ਉਹ ਪਿੰਡ ਦਾ ਮਾਹੌਲ ਸੋਚ ਕੇ ਦੇਖੋ, ਉਦੋਂ ਸਾਰੇ ਕਿਤੇ ਪਤਾ ਲੱਗ ਗਿਆ ਸੀਗਾ ਕਿ guru gobind singh ji ਦੇ ਪਰਿਵਾਰ ਨੂੰ ਮੁਗਲ ਫੌਜ ਚੱਪੇ ਚੱਪੇ ਤੇ ਲੱਭ ਰਹੀ ਹੈ। guru gobind singh ji ਕਹਿੰਦੇ ਨੇ ਉੱਥੇ 12 ਵਜੇ ਤੱਕ ਰੁਕਦੇ ਨੇ ਨਿਹੰਗ ਖਾਨ ਦੇ ਘਰ। ਤੇ ਉਸੇ ਹੀ ਪਿੰਡ ਦਾ ਇੱਕ ਸਿੱਖ ਸੀਗਾ ਭਾਗ ਸਿੰਘ, ਉਹ ਆ ਕੇ guru gobind singh ji ਨੂੰ ਦੱਸਦਾ ਹੈ ਕਿ ਮਲਕਪੁਰ ਰੰਗਣਾ 'ਚ ਜਿਹੜੀ ਲੜਾਈ ਹੋਈ ਸੀ ਉੱਥੇ ਸਾਰੇ ਸਿੱਖ ਸ਼ਹੀਦ ਹੋ ਗਏ ਨੇ। ਤੇ ਉਹ ਚੱਖੀਆਂ ਪਿੰਡ ਦੀ ਖਬਰ ਵੀ ਦਿੰਦਾ ਹੈ ਕਿ ਬੀਬੀ ਭਿੱਖਾਂ ਤੇ ਭਾਈ ਜੀਵਨ ਸਿੰਘ ਜੀ ਵੀ ਸ਼ਹੀਦ ਹੋ ਗਏ ਨੇ ਤੇ ਭਾਈ ਉਦੇ ਸਿੰਘ ਵੀ ਸ਼ਹੀਦ ਹੋ ਗਏ ਨੇ। ਬਾਕੀ ਸਾਰੇ ਸਿੱਖਾਂ ਦੀ ਸ਼ਹੀਦੀ ਵੀ ਉਹ ਖਬਰ ਦਿੰਦਾ ਹੈ। ਤੇ ਉਹ ਦੱਸਦਾ ਹੈ ਕਿ bhai bachittar singh ਕਿ ਉਹ ਲਹੂ ਲੁਹਾਨ ਹੋਏ ਹੋਏ ਨੇ ਉੱਥੇ ਮਲਕਪੁਰ ਤੇ ਜੰਗ ਦੇ ਮੈਦਾਨ 'ਚ ਪਏ ਨੇ, ਬਹੁਤ ਜ਼ਿਆਦਾ ਮਾੜੀ ਹਾਲਤ ਆ ਉਹਨਾਂ ਦੀ, ਸਰੀਰ ਦਾ ਕੋਈ ਇਹੋ ਜਿਹਾ ਹਿੱਸਾ ਨਹੀਂ ਜਿੱਥੇ ਤਲਵਾਰਾਂ ਨੇਜਿਆਂ ਦੇ ਜ਼ਖਮ ਨਾ ਹੋਣ। ਹੁਣ guru gobind singh ji ਫਿਰ ਇੱਥੇ ਕੀ ਕਰਦੇ ਨੇ, ਤੁਸੀਂ ਸੋਚ ਕੇ ਦੇਖੋ।
ਇੱਕ ਸਿੱਖ ਸੀਗਾ bhai bachitar singh, ਬਾਕੀ ਸਾਰੇ ਸ਼ਹੀਦ ਹੋ ਗਏ ਨੇ। Guru Gobind Singh ji ਭੇਜਦੇ ਨੇ, ਭੇਜਦੇ ਵੀ ਕਿਹਨੂੰ ਨੇ? ਉਹਨੂੰ ਮੌਤ ਦਾ ਮੂੰਹ ਕਹਿ ਸਕਦੇ ਆ ਇੱਕ ਵਾਰ ਜਿੱਥੋਂ ਆਏ ਨੇ। Guru Gobind Singh ji ਫਿਰ ਭੇਜਦੇ ਨੇ sahibzada baba ajit singh ਨੂੰ ਕਿ ਤੁਸੀਂ ਜਾਓ, bhai bachitar singh ਨੂੰ ਲੈ ਕੇ ਆਓ। ਨਾਲ ਜਾਂਦੇ ਨੇ ਭਾਈ ਬੁੱਢਾ ਸਿੰਘ ਜੀ। ਇੱਥੇ ਦੇਖੋ ਹੁਣ ਚਮਕੌਰ ਦੀ ਜੰਗ ਤਾਂ ਆਪਾਂ ਨੂੰ ਸਭ ਨੂੰ ਪਤਾ ਕਿ Guru Gobind Singh ji ਨੇ ਆਪਣੇ ਪੁੱਤਰਾਂ ਨੂੰ ਲੜਨ ਵਾਸਤੇ ਭੇਜਿਆ। ਇੱਥੋਂ ਦਾ ਸ਼ਾਇਦ ਕਿਸੇ ਨੂੰ ਨਾ ਪਤਾ ਹੋਵੇ ਕਿ ਉੱਥੋਂ ਵਾਪਸ ਜੰਗ ਦੇ ਮੈਦਾਨ 'ਚ ਭੇਜਦੇ ਨੇ, ਉਹ ਵੀ ਆਪਦੇ ਪੁੱਤ ਨੂੰ ਭੇਜਦੇ ਨੇ, ਬਾਕੀ ਸਿੱਖਾਂ ਨੂੰ ਨਹੀਂ ਭੇਜਦੇ। ਫਿਰ sahibzada baba ajit singh ji ਜਾਂਦੇ ਨੇ ਮਲਕਪੁਰ ਤੇ bhai bachitar singh ji ਨੂੰ ਆਪਦੇ ਘੋੜੇ ਤੇ ਲੈ ਕੇ ਆਉਂਦੇ ਨੇ, ਕਿਉਂਕਿ bhai bachitar singh ਦੀ ਹਾਲਤ ਉਸ ਟਾਈਮ ਤੇ ਇਹੋ ਜਿਹੀ ਸੀਗੀ ਵੀ ਉਹ ਆਪਦੇ ਘੋੜੇ ਤੇ ਬੈਠਣਾ ਤਾਂ ਦੂਰ ਦੀ ਗੱਲ, ਉਹ ਉੱਠ ਵੀ ਨਹੀਂ ਸਕਦੇ ਸੀ। Sahibzada baba ajit singh ji ਫਿਰ ਲੈ ਕੇ ਆਉਂਦੇ ਨੇ ਬਚਿੱਤਰ ਸਿੰਘ ਨੂੰ, ਜ਼ਖਮੀ ਹੋਏ ਨੂੰ, ਨਿਹੰਗ ਖਾਨ ਦੀ ਹਵੇਲੀ 'ਚ Guru Gobind Singh ji ਕੋਲ। ਫਿਰ ਉੱਥੇ ਦੇਖਭਾਲ ਕੀਤੀ ਜਾਂਦੀ ਆ ਜ਼ਖਮੀ ਬਚਿੱਤਰ ਸਿੰਘ ਦੀ। ਬਹੁਤ ਜ਼ਿਆਦਾ ਮਾੜਾ ਹਾਲ ਹੈ, ਆਪਣੇ ਆਖਰੀ ਸਾਹਾਂ ਤੇ ਨੇ, ਤੁਸੀਂ ਇਹ ਕਹਿ ਸਕਦੇ ਹੋ। ਦੇਖਭਾਲ ਕੌਣ ਕਰਦਾ ਹੈ? ਦੇਖਭਾਲ ਕਰਦੀ ਹੈ ਨਿਹੰਗ ਖਾਨ ਦੀ ਜਵਾਨ ਧੀ bibi mumtaj. ਕਹਿੰਦੇ ਇੰਨਾ ਮਾੜਾ ਹਾਲ ਸੀਗਾ bhai bachitar singh ਦਾ ਕਿ ਪਤਾ ਹੀ ਨਹੀਂ ਕਿੰਨੀਆਂ ਚਾਦਰਾਂ ਬਦਲਣੀਆਂ ਪਈਆਂ ਤੇ ਲਾਲ ਹੋ ਜਾਂਦੀਆਂ ਸੀ ਚਾਦਰ। Guru Gobind Singh ji ਨੇ ਫਿਰ ਆਪਣੇ ਪਿਆਰੇ ਸਿੱਖ ਦਾ ਸਿਰ ਆਪਣੀ ਗੋਦੀ 'ਚ ਕਿੰਨੇ ਘੰਟੇ ਰੱਖੀ ਰੱਖਿਆ ਉਸ ਟਾਈਮ। Bibi mumtaj ਸੇਵਾ ਕਰਦੀ ਆ। ਹੁਣ Guru Gobind Singh ji ਉੱਥੇ ਰੁਕ ਨਹੀਂ ਸਕਦੇ ਸੀਗੇ। Guru Gobind Singh ji ਫਿਰ ਉੱਥੋਂ ਚਮਕੌਰ ਦੀ ਗੜ੍ਹੀ ਵੱਲ ਨੂੰ ਰਵਾਨਾ ਹੁੰਦੇ ਨੇ ਤਕਰੀਬਨ ਰਾਤ ਨੂੰ 12 ਵਜੇ, ਤੇ ਬਚਿੱਤਰ ਸਿੰਘ ਦੀ ਸੇਵਾ ਦੀ ਡਿਊਟੀ ਲਾ ਜਾਂਦੇ ਨੇ ਨਿਹੰਗ ਖਾਨ ਨੂੰ। ਉਹਨਾਂ ਨੂੰ ਕਹਿੰਦੇ ਨੇ ਕਿ ਸਾਡਾ ਪਿਆਰਾ ਸਿੱਖ ਹੈ ਇਹ, ਜਿਵੇਂ ਤੂੰ ਸਾਡੀ ਸੇਵਾ ਕਰਦਾ ਹੈ ਉਵੇਂ ਹੀ ਤੂੰ ਇਹਦੀ ਸੇਵਾ ਕਰਨੀ ਹੈ। Guru Gobind Singh ji ਫਿਰ ਉੱਥੋਂ ਰਵਾਨਾ ਹੋ ਜਾਂਦੇ ਨੇ ਚਮਕੌਰ ਦੀ ਗੜ੍ਹੀ ਵੱਲ ਨੂੰ। ਤੇ ਇੱਥੇ ਹੁਣ ਦੇਖੋ ਤੁਸੀਂ, Guru Gobind Singh ji ਆਏ ਨੇ, ਉਹਨਾਂ ਦੇ ਨਾਲ ਘੋੜੇ ਵੀ ਸੀਗੇ। ਨਿਹੰਗ ਖਾਨ ਦਾ ਪਰਿਵਾਰ ਫਿਰ Guru Gobind Singh ji ਦੇ ਆਉਣ ਦੇ ਸਬੂਤ ਮਿਟਾਉਂਦਾ ਹੈ ਰਾਤ ਨੂੰ। ਬੱਚੇ, ਪਤਨੀ ਤੇ ਆਪ ਨਿਹੰਗ ਖਾਨ, ਉਹ ਪੂਰੇ ਫਿਰ ਘਰ ਦੇ ਬਾਹਰ ਜਿਹੜੇ ਘੋੜਿਆਂ ਦੇ ਨਿਸ਼ਾਨ ਸੀਗੇ ਉਹ ਸਾਰੇ ਮਿਟਾਉਂਦੇ ਨੇ। ਫਿਰ ਉਹ ਇਸੇ ਹੀ ਪਿੰਡ ਚੋਂ ਕੋਈ ਚੁਗਲੀ ਕਰ ਦਿੰਦਾ ਹੈ ਮੁਗਲਾਂ ਕੋਲ ਜਾ ਕੇ ਕਿ ਨਿਹੰਗ ਖਾਨ ਦੇ ਘਰ Guru Gobind Singh ji ਆਏ ਹੋਏ ਨੇ, ਤੇ ਚੌਧਰੀ ਜਾਫਰ ਬੇਗ ਫਿਰ ਆਪਦੀ ਫੌਜ ਨਾਲ ਆਉਂਦਾ ਹੈ ਤੇ ਘੇਰਾ ਪਾ ਲੈਂਦਾ ਹੈ ਨਿਹੰਗ ਖਾਨ ਦੀ ਹਵੇਲੀ ਨੂੰ। ਪਰ Guru Gobind Singh ji ਤਾਂ ਉੱਥੋਂ ਜਾ ਚੁੱਕੇ ਸੀ, ਪਰ ਜ਼ਖਮੀ ਬਚਿੱਤਰ ਸਿੰਘ ਹਜੇ ਵੀ ਉਹਦੀ ਹਵੇਲੀ 'ਚ ਸੀਗਾ। ਪੂਰੀ ਹਵੇਲੀ ਦੀ ਛਾਣਬੀਨ ਕਰ ਲਈ ਜਾਂਦੀ ਹੈ, bhai bachitar singh ਕਿੱਥੇ ਸੀਗੇ? ਉਹ ਜਿਹੜੇ ਕਮਰੇ 'ਚ ਸੀਗੇ, bibi mumtaj ਵੀ ਉੱਥੇ ਹੀ ਸੇਵਾ ਕਰ ਰਹੇ ਸੀਗੇ। ਉਹ ਕਮਰਾ ਬੰਦ ਕਰ ਲਿਆ ਜਾਂਦਾ ਅੰਦਰੋਂ। ਹੁਣ ਇੱਕ ਚੀਜ਼ ਸੋਚ ਕੇ ਦੇਖੋ, ਜਿਹੜੇ ਮੁਸਲਮਾਨ ਧਰਮ ਆ ਨਾ, ਇਹ ਆਪਦੇ ਇਮਾਨ ਦੇ ਇੰਨੇ ਕੁ ਪੱਕੇ ਹੁੰਦੇ ਨੇ ਕਿ ਆਪਦੀ ਧੀਆਂ ਭੈਣਾਂ ਦੇ ਕਮਰੇ 'ਚ ਕਿਸੇ ਵੀ ਗੈਰ ਮਰਦ ਦੀ ਐਂਟਰੀ ਜਮ੍ਹਾਂ ਬੈਨ ਹੁੰਦੀ ਆ। ਤੇ ਇਹ ਪਰਿਵਾਰ ਦਾ, ਨਿਹੰਗ ਖਾਨ ਦਾ ਹੌਸਲਾ ਦੇਖੋ ਤੇ ਪਿਆਰ ਦੇਖੋ ਗੁਰੂ ਨਾਲ ਕਿ ਆਪਣੀ ਜਵਾਨ ਧੀ ਨੂੰ ਇੱਕ ਗੈਰ ਮਰਦ ਨਾਲ ਇੱਕੋ ਕਮਰੇ 'ਚ ਬੰਦ ਕਰ ਦਿੱਤਾ ਉਸਨੇ। ਜਾਫਰ ਬੇਗ ਸਾਰੀ ਹਵੇਲੀ ਦੀ ਤਲਾਸ਼ੀ ਲੈ ਲੈਂਦਾ ਹੈ। ਸਾਰੀ ਹਵੇਲੀ ਦੀ ਤਲਾਸ਼ੀ ਲੈ ਕੇ ਨਿਗਾਹ ਪੈਂਦੀ ਆ ਉਹ ਕਮਰੇ ਦੇ ਬੰਦ ਦਰਵਾਜ਼ੇ ਤੇ। ਫਿਰ ਉਹ ਪੁੱਛਦਾ ਹੈ ਕਿ ਆਹ ਦਰਵਾਜ਼ਾ ਖੋਲੋ ਕਿ ਇਹ ਕਮਰੇ 'ਚ ਕੌਣ ਆ? ਤਾਂ ਨਿਹੰਗ ਖਾਨ ਫਿਰ ਉੱਥੇ ਕਹਿੰਦਾ ਹੈ ਕਿ ਇਸ ਕਮਰੇ 'ਚ ਮੇਰੀ ਧੀ ਤੇ ਮੇਰਾ ਜਵਾਈ ਹੈ। ਸੋਚ ਕੇ ਦੇਖੋ, ਉਸ ਪਿਓ ਦਾ ਦਿਲ ਦੇਖੋ ਕਿੰਨਾ ਵੱਡਾ ਸੀਗਾ, ਜਿਹੜਾ ਗੁਰੂ ਦੇ ਵਾਸਤੇ ਇੱਕ ਗੁਰੂ ਦੇ ਸਿੱਖ ਨੂੰ ਕਹਿ ਦਿੰਦਾ ਕਿ ਇਹ ਮੇਰਾ ਜਵਾਈ ਹੈ। ਫਿਰ ਉਹਨੂੰ ਐਂ ਸੀ ਵੀ ਇਹਨੂੰ ਸ਼ੱਕ ਨਾ ਹੋਵੇ, ਤਾਂ ਉਹ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਜੇ ਤੁਹਾਨੂੰ ਯਕੀਨ ਨਹੀਂ ਆਉਂਦਾ ਮੈਂ ਦਰਵਾਜ਼ਾ ਖੋਲ੍ਹ ਦਿੰਦਾ। ਇਹ ਸਾਰੀ ਗੱਲਬਾਤ ਅੰਦਰ ਬੈਠੀ ਨਿਹੰਗ ਖਾਨ ਦੀ ਧੀ ਮੁਮਤਾਜ ਵੀ ਸੁਣ ਰਹੀ ਸੀ। ਉਹ ਅੰਦਰੋਂ ਆਵਾਜ਼ ਮਾਰਦੀ ਆ ਕਿ ਪਿਤਾ ਜੀ, ਕਿ ਇਹ ਤਾਂ ਸੌਂ ਗਏ ਨੇ, ਕਿ ਜੇ ਤੁਸੀਂ ਕਹੋ ਤਾਂ ਮੈਂ ਦਰਵਾਜ਼ਾ ਖੋਲ੍ਹਦਾ। ਤਾਂ ਫਿਰ ਜਿਹੜਾ ਚੌਧਰੀ ਜਾਫਰ ਬੇਗ ਸੀਗਾ, ਉਹਨੂੰ ਵੀ ਐਂ ਲੱਗਦਾ ਵੀ ਨਹੀਂ, ਚਲੋ ਵੀ ਹਨਾ, ਵੀ ਅੰਦਰੋਂ ਵੀ ਕੁੜੀ ਦੀ ਆਵਾਜ਼ ਆ ਗਈ ਹੈ। ਤੇ ਇਹ ਪਰਿਵਾਰ ਵੀ ਰਸੂਖਦਾਰ ਪਰਿਵਾਰ ਸੀਗਾ, ਅਮੀਰ ਪਰਿਵਾਰ ਸੀਗਾ, ਰਸੂਖਦਾਰ ਪਰਿਵਾਰ ਸੀਗਾ, ਮੁਗਲਾਂ ਦੇ ਰਾਜੇ ਦਰਬਾਰੇ ਵੀ ਪਹੁੰਚ ਸੀਗੀ ਇਹਨਾਂ ਦੀ। ਫਿਰ ਉਹ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਤੁਹਾਡੀ ਕੁੜੀ ਕਿ ਮੇਰੀਆਂ ਵੀ ਭੈਣਾਂ ਵਰਗੀ ਆ, ਕਿ ਕੋਈ ਗੱਲ ਨਹੀਂ, ਠੀਕ ਹੈ, ਸੁੱਤੇ ਰਹਿਣ ਦਿਓ। ਫਿਰ ਉੱਥੋਂ ਇਹ ਵਾਪਸ ਚਲਿਆ ਜਾਂਦਾ ਹੈ। ਤੇ ਥੋੜ੍ਹੇ ਘੰਟਿਆਂ ਬਾਅਦ ਹੀ ਫਿਰ bhai bachitar singh ji ਸ਼ਹੀਦ ਹੋ ਜਾਂਦੇ ਨੇ। Bhai bachitar singh ji ਨੂੰ ਪ੍ਰੋਪਰ ਉਹਨਾਂ ਦੇ ਸਿੱਖ ਰੀਤੀ ਰਿਵਾਜਾਂ ਦੇ ਮੁਤਾਬਕ ਉਹਨਾਂ ਦਾ ਸੰਸਕਾਰ ਕੀਤਾ ਜਾਂਦਾ ਹੈ। ਤੁਸੀਂ ਇਹ ਵੀ ਦੇਖੋ ਕਿ ਸਾਰੇ ਪਿੰਡ 'ਚ ਇੱਕ ਡਰ ਦਾ ਮਾਹੌਲ ਹੈ, ਕੋਈ guru gobind singh ji ਦਾ ਸਾਥ ਨਹੀਂ ਦੇ ਰਿਹਾ ਹੈ, ਚੱਪੇ ਚੱਪੇ ਤੇ ਚੁਗਲਖੋਰ ਬੈਠੇ ਨੇ। ਉਸ ਰਾਤ ਨੂੰ ਕਿਵੇਂ ਇਹ ਪਰਿਵਾਰ ਨੇ ਉਹਨਾਂ ਦਾ ਸੰਸਕਾਰ ਕੀਤਾ ਹੋਊਗਾ, ਜਿਗਰਾ ਦੇਖੋ ਇਹ ਪਰਿਵਾਰ ਦਾ ਕਿੰਨਾ ਵੱਡਾ ਹੈ। ਇੱਥੋਂ ਫਿਰ ਹੁਣ ਸਮਾਂ ਬੀਤ ਜਾਂਦਾ ਹੈ, ਕਹਿ ਲਓ ਕਈ ਮਹੀਨੇ ਬੀਤ ਜਾਂਦੇ ਨੇ ਜਾਂ ਲਗਭਗ 1 ਸਾਲ ਬੀਤ ਜਾਂਦਾ। ਤਾਂ ਜਿਹੜੀ bibi mumtaj ਸੀਗੀ, ਉਹ ਪਹਿਲਾਂ ਕਿਤੇ ਮੰਗੀ ਹੋਈ ਸੀ। ਉਹ ਕਿੱਥੇ ਮੰਗੀ ਹੋਈ ਸੀ? ਜਿਹੜਾ ਨਿਹੰਗ ਖਾਨ ਹੈ, ਉਹਦੀ ਭੈਣ ਸੀਗੀ ਬੀਬੀ ਉਮਰੀ। ਹੁਣ ਇਹ ਬੀਬੀ ਉਮਰੀ ਕੌਣ ਆ? ਭਾਈ ਗਨੀ ਖਾਂ, ਭਾਈ ਨਬੀ ਖਾਨ ਦਾ ਨਾਮ ਸਾਰਿਆਂ ਨੇ ਸੁਣਿਆ ਹੈ, ਜੋ guru gobind singh ji ਨੂੰ ਮਾਛੀਵਾੜੇ ਦੇ ਜੰਗਲਾਂ ਚੋਂ ਉੱਚ ਦਾ ਪੀਰ ਬਣਾ ਕੇ ਲੈ ਕੇ ਜਾਂਦੇ ਨੇ। ਇਹ ਉਹਨਾਂ ਦੀ ਮਾਤਾ ਸੀਗੀ ਬੀਬੀ ਉਮਰੀ। ਇਹ ਪੂਰਾ ਪਰਿਵਾਰ ਹੀ ਦੇਖੋ ਕਿਵੇਂ guru gobind singh ji ਨਾਲ ਜੁੜਿਆ ਹੋਇਆ ਹੈ, ਕਿੰਨਾ ਪਿਆਰ ਹੈ। ਤਾਂ ਬੀਬੀ ਉਮਰੀ ਨੇ ਮੁਮਤਾਜ ਦਾ ਰਿਸ਼ਤਾ ਆਪਦੇ ਪਿੰਡ ਕਰਵਾਇਆ ਹੋਇਆ ਸੀ ਕਿਸੇ ਨੂੰ। ਟਾਈਮ ਬੀਤ ਜਾਂਦਾ, ਹੁਣ 1 ਸਾਲ ਦਾ ਟਾਈਮ ਬੀਤ ਗਿਆ ਉਹ ਗੱਲ ਨੂੰ ਜਦੋਂ guru gobind singh ji ਆਏ ਨੇ।
ਉਦੋਂ ਬਾਅਦ ਹੁਣ ਬੀਬੀ ਉਮਰੀ ਕਹਿੰਦੀ ਆ ਕਿ ਉਹ ਮੁੰਡੇ ਵਾਲੇ ਮੇਰੇ ਤੇ ਦਬਾਅ ਪਾ ਰਹੇ ਨੇ ਕਿ ਰਿਸ਼ਤਾ ਆਪਾਂ ਕਰੀਏ। ਉਹ ਨਿਹੰਗ ਖਾਨ ਨਾਲ ਗੱਲ ਕਰਦੀ ਹੈ ਤਾਂ ਨਿਹੰਗ ਖਾਨ ਫਿਰ ਆਪਦੀ ਧੀ ਮੁਮਤਾਜ ਨੂੰ ਬੁਲਾਉਂਦੇ ਨੇ ਤੇ ਉਹ ਕਹਿੰਦੇ ਨੇ ਕਿ ਇੱਦਾਂ ਕਰਕੇ ਸੁਨੇਹਾ ਆਇਆ ਹੈ, ਤੁਹਾਡੀ ਭੂਆ ਆਈ ਹੈ ਕਿ ਆਪਾਂ ਤੁਹਾਡਾ ਨਿਕਾਹ ਕਰ ਦਈਏ ਹੁਣ, ਜਿੱਥੇ ਤੁਹਾਡਾ ਰਿਸ਼ਤਾ ਪੱਕਾ ਹੋਇਆ ਹੈ। ਮੁਮਤਾਜ ਇੱਥੇ ਪਤਾ ਕੀ ਗੱਲ ਕਹਿੰਦੀ ਆ ਆਪਣੇ ਪਿਓ ਨੂੰ? ਕਹਿੰਦੀ ਆ ਕਿ ਮੈਂ ਕਿਵੇਂ ਨਿਕਾਹ ਕਰ ਸਕਦੀ ਹਾਂ, ਮੈਂ ਤਾਂ ਇੱਕ ਸ਼ਹੀਦ ਦੀ ਬੇਵਾ। ਸਾਰੇ ਟੱਬਰ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਤੂੰ ਕੀ ਬੋਲ ਰਹੀ ਹੈ। ਫਿਰ ਉਹ ਕਹਿੰਦੀ ਆ ਕਿ ਪਿਤਾ ਜੀ, ਤੁਸੀਂ ਭੁੱਲ ਗਏ ਕਿ ਉਸ ਰਾਤ ਜਦੋਂ guru gobind singh ji ਦਾ ਸਿੱਖ bhai bachittar singh ਜ਼ਖਮੀ ਸੀ ਤੇ ਤੁਸੀਂ ਉਹ ਫੌਜਦਾਰ ਨੂੰ ਕਿਹਾ ਸੀ ਕਿ ਮੇਰਾ ਜਵਾਈ ਤੇ ਮੇਰੀ ਧੀ ਅੰਦਰ ਹੈ, ਕਿ ਮੈਂ ਤਾਂ ਉਸੇ ਟਾਈਮ ਹੀ ਉਹਨਾਂ ਨੂੰ ਆਪਣਾ ਪਤੀ ਮੰਨ ਲਿਆ ਸੀ। ਉਹ ਸ਼ਹੀਦ ਹੋ ਗਏ ਨੇ ਭਾਵੇਂ, ਮੈਂ ਇੱਕ ਸ਼ਹੀਦ ਦੀ ਬੇਵਾ, ਮੈਂ ਕਿਤੇ ਹੋਰ ਵਿਆਹ ਨਹੀਂ ਕਰ ਸਕਦੀ। ਜੇ ਕੋਈ ਹੋਰ ਹੁੰਦਾ ਤਾਂ ਉਹ ਜ਼ਬਰਦਸਤੀ ਕਰਦਾ ਮੁਮਤਾਜ ਨਾਲ। ਉਹ ਬਾਪ ਦਾ ਹੌਸਲਾ ਦੇਖੋ, ਉਹਨੇ ਕੋਈ ਜ਼ਬਰਦਸਤੀ ਨਹੀਂ ਕੀਤੀ। ਉਸ ਤੋਂ ਬਾਅਦ bibi mumtaj 100 ਸਾਲ ਜਿਉਂਦੀ ਰਹੀ ਤੇ ਭਾਈ ਨਿਹੰਗ ਖਾਨ ਨੇ ਉਹਨਾਂ ਵਾਸਤੇ ਇੱਕ ਕਿਲ੍ਹਾ ਬਣਵਾਤਾ ਸੀ ਉੱਚੀ ਜਗ੍ਹਾ ਤੇ। ਉੱਥੇ ਜਾ ਕੇ bibi mumtaj ਨੇ ਫਿਰ 100 ਸਾਲ, ਕਹਿੰਦੇ ਉਹਨਾਂ ਕੋਲ ਮਾਲਾ ਹੁੰਦੀ ਸੀ, ਉਹਨਾਂ ਨੇ ਵਾਹਿਗੁਰੂ ਦਾ ਨਾਮ ਹੀ ਲਿਆ ਬਸ। ਉਹਨਾਂ ਦੇ ਨਾਮ ਤੇ ਹੁਣ ਵੀ kotla nihang khan ਕੋਲ ਮੁਮਤਾਜਗੜ੍ਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇਹ ਸੀਗਾ ਦੇਖੋ ਉਹ ਪਰਿਵਾਰ। ਇਹੋ ਜਿਹੇ ਪਰਿਵਾਰਾਂ ਦੀ ਜਿਹੜੀ ਕੁਰਬਾਨੀ ਹੈ ਉਹ ਆਪਾਂ ਭੁੱਲ ਨਹੀਂ ਸਕਦੇ। ਸਿੱਖ ਧਰਮ ਨੂੰ ਇਹਨਾਂ ਦੀ ਬਹੁਤ ਵੱਡੀ ਦੇਣ ਆ। ਬਾਅਦ ਚੋਂ ਫਿਰ ਇਹਨਾਂ ਦਾ ਪਰਿਵਾਰ ਜਦੋਂ 1947 ਦੀ ਵੰਡ ਹੋਈ ਆ, ਫਿਰ ਇਹ ਪਾਕਿਸਤਾਨ ਚਲਿਆ ਗਿਆ ਸੀ। guru gobind singh ji ਉਸ ਰਾਤ ਜਦੋਂ ਗਏ ਨੇ ਨਿਹੰਗ ਖਾਨ ਦੀ ਹਵੇਲੀ ਚੋਂ ਚਮਕੌਰ ਦੀ ਗੜੀ ਵੱਲ ਨੂੰ, ਤਾਂ ਉਹ ਪਿਆਰ ਨਾਲ ਕੁਝ ਨਿਸ਼ਾਨੀਆਂ ਦੇ ਕੇ ਗਏ ਸੀਗੇ। guru gobind singh ji ਆਪਦੀ ਢਾਲ ਦੇ ਕੇ ਗਏ ਸੀ, guru gobind singh ji ਆਪਣੀ ਇੱਕ ਕਟਾਰ ਦੇ ਕੇ ਗਏ ਸੀਗੇ, ਜਿਹੜੀ ਇਹ ਪਰਿਵਾਰ ਨੇ ਸਾਂਭ ਕੇ ਰੱਖੀ। ਤੇ ਜਦੋਂ ਇਹ ਪਰਿਵਾਰ ਪਾਕਿਸਤਾਨ ਗਿਆ ਵੰਡ ਵੇਲੇ, ਤਾਂ ਉਹ ਇੱਥੇ ਹੀ ਸੌਂਪ ਗਏ ਸੀ। ਇਹ ਨਿਸ਼ਾਨੀਆਂ guru gobind singh ji ਦੀਆਂ ਹੁਣ ਵੀ kotla nihang khan ਦੇ ਜਿਹੜੇ ਗੁਰਦੁਆਰਾ ਸਾਹਿਬ ਨੇ, ਭੱਠਾ ਸਾਹਿਬ ਤੇ kotla nihang khan ਦੀ ਹਵੇਲੀ ਆ, ਉੱਥੇ ਹੁਣ ਵੀ ਮੌਜੂਦ ਨੇ। ਪਰਿਵਾਰ ਦੀ ਜਿਹੜੀ ਕੁਰਬਾਨੀ ਆ ਉਹਨੂੰ ਸਾਨੂੰ ਯਾਦ ਰੱਖਣਾ ਚਾਹੀਦਾ ਹੈ। ਇਹੋ ਜਿਹੇ ਪਰਿਵਾਰ ਅਨੇਕਾਂ ਹੀ ਪਰਿਵਾਰ ਨੇ ਜਿਨ੍ਹਾਂ ਨੇ guru gobind singh ji ਦਾ ਸਾਥ ਦਿੱਤਾ। ਉਹਨਾਂ ਸਾਰਿਆਂ ਦੀਆਂ ਕਹਾਣੀਆਂ ਅਸੀਂ ਤੁਹਾਡੇ ਤੱਕ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ। ਨਿਹੰਗ ਖਾਨ ਦੀ ਉਹ ਹਵੇਲੀ ਅੱਜ ਵੀ ਮੌਜੂਦ ਆ ਜਿੱਥੇ guru gobind singh ji ਆਪਣੇ ਸਾਹਿਬਜ਼ਾਦੇ ਤੇ ਸਿੱਖਾਂ ਨਾਲ ਉਸ ਰਾਤ ਰੁਕੇ। ਉਹ ਕਮਰਾ ਵੀ ਮੌਜੂਦ ਆ ਜਿੱਥੇ bhai bachittar singh ਦੀ ਸ਼ਹਾਦਤ ਹੋਈ। ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਇਹ ਵੀਡੀਓ ਨੂੰ ਤੁਸੀਂ ਅੱਗੇ ਵੀ ਭੇਜ ਸਕਦੇ ਹੋ। ਸਿੱਖ ਇਤਿਹਾਸ ਨਾਲ ਜੁੜੀਆਂ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਦੇ ਫੇਸਬੁੱਕ ਪੇਜ ਤੇ YouTube channel ਨੂੰ ਲਾਈਕ ਤੇ ਸਬਸਕ੍ਰਾਈਬ ਕਰ ਸਕਦੇ ਹੋ ਤੁਸੀਂ।